ਹਾਂਜੀ ਦੋਸਤੋ, ਪੰਜਾਬ ਸਰਕਾਰ ਹੁਣ ਗਰੀਬ ਪਰਿਵਾਰਾਂ ਨੂੰ ਦੇਵੇਗੀ 20,000 ਰੁਪਈਆ। ਰਾਸ਼ਟਰੀ ਪਰਿਵਾਰਿਕ ਯੋਜਨਾ ਦੇ ਤਹਿਤ ਤੁਸੀਂ ਵੀ ਲੈ ਸਕਦੇ ਆ 20,000 ਰੁਪਈਆ ਮਦਦ, ਜਿਹੜੀ ਕਿ ਸਰਕਾਰ ਤੁਹਾਨੂੰ ਦੇਵੇਗੀ ਜੀ। ਜਿਹੜਾ ਵੀ ਕੋਈ ਘਰ ਦਾ ਮੁਖੀਆ ਵਾ, ਘਰ ਦੇ ਮੁਖੀਏ ਨੂੰ ਦਿੱਤੇ ਜਾਣਗੇ ਜੀ 20,000। ਜਾਣੋ ਉਹ ਕਿਹੜੇ ਲੋਕ ਨੇ ਵੀ ਜਿਨ੍ਹਾਂ ਨੂੰ 20,000 ਰੁਪਈਆ ਮਿਲੇਗਾ। ਸਾਰੀ ਵੀਡੀਓ ਆਪਾਂ ਤੁਹਾਡੇ ਨਾਲ ਲਾ ਰਹੇ ਆ, ਪੂਰਾ ਵੀਡੀਓ ਦੇਖ ਕੇ ਹੀ ਜਾਇਓ ਜੀ।
ਪੰਜਾਬ ਦੇ ਹੁਣ ਇਹਨਾਂ ਘਰਾਂ ਦੇ ਵਿੱਚ 20,000 ਰੁਪਏ ਦੀ ਸਹਾਇਤਾ ਦਿੱਤੀ ਜਾਵੇਗੀ, ਇਸ ਚੀਜ਼ ਦਾ ਐਲਾਨ ਹੋ ਗਿਆ ਹੈ। ਹੁਣ ਇਹ 20,000 ਰੁਪਏ ਕਿਹਨਾਂ ਨੂੰ ਮਿਲਣਗੇ, ਇਹ ਵੀ ਧਿਆਨ ਦੇ ਨਾਲ ਸੁਣ ਲਿਓ। ਘਰ ਦਾ ਮੁਖੀਆ ਚਾਹੇ ਵਿਅਕਤੀ ਹੋਵੇ, ਚਾਹੇ ਕੋਈ ਔਰਤ ਹੋਵੇ, ਚਾਹੇ ਬੱਚਾ ਹੋਵੇ, ਚਾਹੇ ਕੋਈ ਬਜ਼ੁਰਗ ਹੋਣ, ਘਰ ਦੇ ਮੁਖੀਏ ਨੂੰ ਹੁਣ 20,000 ਰੁਪਏ ਜਿਹੜਾ ਦਿੱਤਾ ਜਾਵੇਗਾ। ਪੂਰਾ ਮਾਮਲਾ ਕੀ ਹੈ, ਜਾਣ ਲੈਂਦੇ ਹਾਂ ਤੇ ਤੁਹਾਨੂੰ ਸਮਝਾਉਂਦੇ ਹਾਂ ਕਿ ਇਹ ਕਿਹਨਾਂ ਕਿਹਨਾਂ ਨੂੰ ਤੇ ਕੀ ਕੀ ਕਰਨਾ ਪੈਣਾ ਹੈ ਜਿਨ੍ਹਾਂ ਨੂੰ ਇਹ ਪੈਸਾ ਦਿੱਤਾ ਜਾਵੇਗਾ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਦੁਆਰਾ ਗਰੀਬ ਪਰਿਵਾਰਾਂ ਦੀ ਸਹਾਇਤਾ ਦੇ ਲਈ ਰਾਸ਼ਟਰੀ ਪਰਿਵਾਰਿਕ ਲਾਭ ਯੋਜਨਾ ਤਹਿਤ ਜਿਹੜਾ ਘਰ ਵਿੱਚ ਕਮਾਉਣ ਵਾਲਾ ਹੈ, ਘਰ ਦਾ ਮੈਂਬਰ ਹੈ, ਜੇਕਰ ਉਸ ਦੀ ਮੌਤ ਹੋ ਜਾਂਦੀ ਹੈ ਤੇ ਜੇਕਰ ਉਸ ਦੇ ਘਰ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈ ਤਾਂ ਉਸ ਦੇ ਪਰਿਵਾਰ ਨੂੰ 20,000 ਰੁਪਏ ਦੀ ਮਦਦ ਜਿਹੜੀ ਹੈ ਦਿੱਤੀ ਜਾਵੇਗੀ। ਇਸ ਸਬੰਧ ਦੇ ਵਿੱਚ ਅੱਗੇ ਜਾਣਕਾਰੀ ਦਿੰਦੇ ਹੋਏ ਜਿਹੜਾ ਸਮਾਜਿਕ ਸੁਰੱਖਿਆ ਮਹਿਲਾ ਵਿਭਾਗ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਇਸ ਪ੍ਰਕਾਰ ਦੀ ਮ੍ਰਿਤੂ ਚਾਹੇ ਕੁਦਰਤੀ ਹੋਵੇ, ਚਾਹੇ ਗੈਰ ਕੁਦਰਤੀ ਹੋਵੇ, ਤੇ ਮਰਨ ਵਾਲੇ ਦੇ ਪਰਿਵਾਰ ਜੇਕਰ ਗਰੀਬ ਹੈ ਤੇ ਜੇਕਰ ਉਸ ਦੇ ਪਰਿਵਾਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈ ਤਾਂ ਉਸ ਨੂੰ 20,000 ਰੁਪਏ ਦੀ ਸਹਾਇਤਾ ਜਿਹੜੀ ਹੈ ਉਹ ਦਿੱਤੀ ਜਾਵੇਗੀ। ਗਰੀਬ ਪਰਿਵਾਰ ਨਿਰਧਾਰਿਤ ਉਹਨਾਂ ਨੂੰ ਮਦਦ ਦੇ ਰੂਪ ਵਿੱਚ ਇਹ ਪੈਸਾ ਦਿੱਤਾ ਜਾਵੇਗਾ। ਕੋਈ ਵੀ ਔਰਤ ਜੇਕਰ ਉਹ ਘਰ ਦੇ ਵਿੱਚ ਇਨਕਮ ਦਾ ਸਰੋਤ ਹੈ, ਜੇਕਰ ਉਸ ਦੀ ਮੌਤ ਹੋ ਜਾਂਦੀ ਹੈ, ਚਾਹੇ ਉਸਦੇ ਬੱਚੇ ਹੋਣ, ਚਾਹੇ ਉਸਦੇ ਮੈਂਬਰ ਹੋਣ, ਉਹਨਾਂ ਨੂੰ ਹੀ 20,000 ਰੁਪਏ ਦੀ ਰਾਸ਼ੀ ਜਿਹੜੀ ਹੈ ਦਿੱਤੀ ਜਾਵੇਗੀ। ਇਸ ਦੇ ਵਿੱਚ ਬੱਚੇ ਵੀ ਸ਼ਾਮਲ ਕੀਤੇ ਗਏ ਨੇ ਜਿਨ੍ਹਾਂ ਦੀ ਉਮਰ 18 ਸਾਲ ਦੀ ਹੈ। ਇਸੇ ਤਰ੍ਹਾਂ ਹੋਰ ਵੀ ਪਰਿਵਾਰਾਂ ਨੂੰ ਇਹ ਰਾਸ਼ੀ ਜਿਹੜੀ ਨਿਰਧਾਰਿਤ ਕੀਤੀ ਗਈ ਹੈ। 18 ਸਾਲ ਤੋਂ ਲੈ ਕੇ 60 ਸਾਲ ਦੇ ਵਿੱਚ ਤੁਹਾਡੀ ਉਮਰ ਹੋਣੀ ਚਾਹੀਦੀ ਹੈ। ਇਸ ਵਿਚਕਾਰ ਜੇਕਰ ਤੁਹਾਡੀ ਮੌਤ ਹੁੰਦੀ ਹੈ ਤਾਂ ਤੁਹਾਨੂੰ ਇਹ ਰਾਸ਼ੀ ਦਾ ਲਾਭ ਜਿਹੜਾ ਦਿੱਤਾ ਜਾਵੇਗਾ। ਘਰ ਦੇ ਮੁਖੀਏ ਦੀ ਜੇਕਰ ਮੌਤ ਹੁੰਦੀ ਹੈ ਤਾਂ ਇਹ ਪੈਸਾ ਉਹਨਾਂ ਨੂੰ ਦਿੱਤਾ ਜਾਵੇਗਾ, ਚਾਹੇ ਘਰ ਦੇ ਵਿੱਚ ਮੁਖੀਆ ਔਰਤ ਹੋਵੇ, ਚਾਹੇ ਬੱਚਾ ਹੀ ਹੋਵੇ, ਪਰ ਬੱਚੇ ਦੀ ਉਮਰ ਜਿਹੜੀ ਹੈ 18 ਸਾਲ ਹੋਣੀ ਚਾਹੀਦੀ ਹੈ। ਇਹ ਸਾਰੇ ਪੈਸੇ ਗਰੀਬ ਵਰਗ 'ਚ ਆ ਰਹੇ ਲੋਕਾਂ ਨੂੰ ਹੀ।